ਹਾਲੇਲੂਇਆ। ਰਜਾਉਂਦਾ ਕੌਣ ਹੈ? ਪਰਮੇਸ਼ਰ। ਹਾਲੇਲੂਇਆ। ਸੱਚਮੁੱਚ ਹੀ ਰਜਾਉਂਦਾ। ਪ੍ਰਭੂ ਦੇ ਯਿਸੂ ਦੇ ਚੇਲੇ ਜਿਹੜੇ ਹੋਣਗੇ, ਉਹ ਕਿਸੇ ਅੱਗੇ ਹੱਥ ਨਾ ਅੱਡਦੇ ਹੋਣਗੇ। Hallelujah, hallelujah. ਆਪਾਂ ਕੀ ਕਰਨਾ? ਆਪਾਂ ਜਦੋਂ ਆਪਣੇ ਪੈਸਾ ਆਉਂਦਾ ਉਦੋਂ ਐ ਨਾ ਕਿਹਾ ਕਰੋ ਔਖੇ ਵੇਲੇ ਕੰਮ ਆਏ ਨਾ ਕਿਹਾ ਕਰੋ, ਕਿਹਾ ਕਰੋ ਪਰਮੇਸ਼ਰ ਜੋ ਮੈਨੂੰ ਦੇਵੇਂਗਾ ਇਹਦੇ 'ਤੇ ਤੇਰਾ ਬਰਕਤ ਵਾਲਾ ਹੱਥ ਆਵੇ, ਮੇਰੇ ਚੰਗਿਆਂ ਕੰਮਾਂ 'ਤੇ ਹੀ ਲੱਗੇ। ਹਾਲੇਲੂਇਆ। ਜਦੋਂ ਆਪਾਂ ਪਹਿਲਾਂ ਹੀ ਸੋਚ ਲੈਂਦੇ ਮੈਂ ਪੈਸਾ ਬਚਾ ਕੇ ਰੱਖਾਂ, ਮੇਰੀ ਬਿਮਾਰੀ 'ਤੇ ਕੰਮ ਆਊ, ਮੇਰੇ ਔਖੇ ਵੇਲੇ, ਆਪਾਂ ਤਾਂ ਪਹਿਲਾਂ ਹੀ ਮੂੰਹ 'ਚੋਂ ਸ਼ਬਦ ਕੱਢ ਲੈਂਦੇ ਹਾਂ। ਹਾਲੇਲੂਇਆ। ਔਖਾ ਵੇਲਾ ਆਉਣਾ ਹੀ ਕਾਹਤੋਂ ਆਪਣੇ 'ਤੇ, ਸੌਖੇ ਹੀ ਆਉਣਗੇ। ਪਰਮੇਸ਼ਰ ਤੋਂ ਮੰਗਿਆ ਕਰੋ, ਪਰਮੇਸ਼ਰ ਮੈਂ ਹੁਣ ਤੇਰਾ ਹੋਇਆ ਜਾਂ ਹੋਈ ਵੀ ਹੈ, ਮੇਰੇ 'ਤੇ ਔਖਾ ਵੇਲਾ ਤਾਂ ਆਵੇ ਨਾ, ਮੈਥੋਂ ਦੂਰ ਰਵੇ। ਹਾਲੇਲੂਇਆ, ਹਾਲੇਲੂਇਆ। ਫਿਰ ਪਰਮੇਸ਼ਰ ਸੱਚਮੁੱਚ ਆਪਾਂ ਭਲਾ 100 ਰੁਪਈਆ ਦਿਹਾੜੀ ਦਾ ਕਮਾਈ, ਉਹਦੇ 'ਤੇ ਹੀ ਬਰਕਤ ਪਾਉਂਦਾ ਤੇ ਉਹਦਾ ਹੱਥ ਆਉਂਦਾ ਵਾ। ਹਾਲੇਲੂਇਆ। ਅਤੇ ਨਹੀਂ ਤਾਂ ਜਿੰਨੇ ਮਰਜ਼ੀ ਕਮਾਈ ਚੱਲੋ, ਫਿਰ ਸ਼ੈਤਾਨ ਦੇ ਮੂੰਹ 'ਚ ਚਲੇ ਜਾਂਦੇ ਆ। ਹਾਲੇਲੂਇਆ। ਡਾਕਟਰਾਂ ਦੇ ਜਾ ਕੇ ਦੇਖੋ, ਡਾਕਟਰ ਜਦੋਂ ਰਿਪੋਰਟਾਂ ਕਹਿ ਦਿੰਦੇ, ਉੱਥੇ ਫਿਰ ਸਾਰੀਆਂ ਜੇਬਾਂ ਖਾਲੀ ਹੋ ਜਾਂਦੀਆਂ, ਹੁੰਦੀਆਂ ਕਿ ਨਹੀਂ ਹੁੰਦੀਆਂ? ਉੱਥੋਂ ਕਿਹਾ ਕਰੋ, ਪਰਮੇਸ਼ਰ ਮੈਨੂੰ ਬਚਾ ਕੇ ਰੱਖ, ਮੈਂ ਡਾਕਟਰਾਂ ਦੇ ਨਹੀਂ ਜਾਣਾ, ਪਰਮੇਸ਼ਰ ਜੀ ਮੈਨੂੰ ਬਚਾ ਕੇ ਰੱਖ। ਹਾਲੇਲੂਇਆ। ਜਦੋਂ ਆਪਾਂ ਪਰਮੇਸ਼ਰ ਨੂੰ ਆਪਦਾ ਮੁਕਤੀਦਾਤਾ, ਉਹਨੂੰ ਜੀਵਨ ਹੀ ਦੇ ਤਾ, ਤਾਂ ਉਹ ਆਪਦੇ ਜੀਵਨ ਨੂੰ ਥੋੜ੍ਹੀ ਖਰਾਬ ਕਰੂਗਾ। ਉਹਨੇ ਆਪਾਂ ਨੂੰ ਆਪਦੇ ਹੱਥਾਂ ਨਾਲ ਬਣਾਇਆ ਵਾ। ਹਾਲੇਲੂਇਆ। ਜਦੋਂ ਪਰਮੇਸ਼ਰ ਹੀ ਆਪਣੇ ਦਿਲ ਦੇ ਵਿੱਚ ਆ ਕੇ ਬਹਿ ਗਿਆ, ਤਾਂ ਆਪਣੇ ਸਰੀਰ ਨੂੰ ਥੋੜ੍ਹੀ ਖਰਾਬ ਕਰੂਗਾ, ਉਹਨੂੰ ਪਤਾ ਵਾ। ਹਾਲੇਲੂਇਆ। ਤੇਰਾ ਕਰਕੇ ਪਰਮੇਸ਼ਰ 'ਤੇ ਆਪਾਂ ਭਰੋਸਾ ਕਰਨਾ। ਹਾਲੇਲੂਇਆ। ਕਹਿੰਦਾ ਉਹਦੇ ਵਿੱਚ ਜੋ ਮੈਨੂੰ ਬਲ ਦਿੰਦਾ ਹੈ, ਮੈਂ ਸਭੋ ਕੁਝ ਕਰ ਸਕਦਾ ਹਾਂ। ਹਾਲੇਲੂਇਆ। ਇਹ ਸਾਰੇ ਜਾਣੇ ਬਚਨ ਇਹ ਪੜ੍ਹਿਆ ਕਰੋ, ਇੱਕ ਜਿਹੜਾ ਇੱਕ ਆਹੀ ਇੱਕ ਕਿ ਪਰਮੇਸ਼ਰ ਦੇ ਬਲ ਦੇ ਨਾਲ ਮੈਂ ਸਭੋ ਕੁਝ ਕਰ ਸਕਦੀ ਹਾਂ। ਹਾਲੇਲੂਇਆ। ਸਾਰੇ ਜਾਣੇ ਬੋਲੋ ਕਿ ਪਰਮੇਸ਼ਰ ਦੇ ਬਲ ਦੇ ਨਾਲ ਮੈਂ ਸਭੋ ਕੁਝ ਕਰ ਸਕਦੀ ਹਾਂ। ਸਭ ਕੁਛ ਹੀ ਕਰ ਲਾਂਗੇ ਉਹਦੇ ਬਲ ਦੇ ਨਾਲ। ਹਾਲੇਲੂਇਆ। ਸਾਰਾ ਕੁਛ ਆਪਾਂ ਉਹ ਆਪਣਾ ਕੰਮ ਜਿਹੜਾ ਅਧੂਰਾ ਪਿਆ ਆਪਾਂ ਉਹ ਵੀ ਕਰ ਲਾਂਗੇ। ਹਾਲੇਲੂਇਆ। ਆਪਦੇ ਜ਼ੋਰ ਨਾਲ ਨਹੀਂ ਆਪਾਂ ਕੁਛ ਕਰ ਸਕਦੇ। ਹਾਲੇਲੂਇਆ। ਕਹਿੰਦੇ ਘੋੜਿਆਂ 'ਚ ਕਿੰਨਾ ਜ਼ੋਰ ਹੁੰਦਾ, ਪਰ ਉਹ ਵੀ ਪਰਮੇਸ਼ਰ ਜੋ ਉਹਨੂੰ ਸਾਮਰਥ ਦਿੰਦਾ, ਫੇਰ ਉਹ ਗਾਂਹ ਤੁਰ ਸਕਦੇ ਆ। ਹਾਲੇਲੂਇਆ। ਆਪਦੇ ਆਪਾਂ ਦਿਮਾਗ ਨਾਲ ਨਹੀਂ ਸੋਚਣਾ, ਪਰਮੇਸ਼ਰ ਦੇ ਜ਼ੋਰ ਦੇ ਨਾਲ ਆਪਾਂ ਕੰਮ ਕਰਨਾ। ਹਾਲੇਲੂਇਆ। ਇਹ ਸੁਬਾਹ ਉੱਠ ਕੇ ਕਿਹਾ ਕਰੋ, ਰਾਤ ਨੂੰ ਪੈਣ ਲੱਗੇ ਕਿਹਾ ਕਰੋ ਕਿ ਪਰਮੇਸ਼ਰ ਦੇ ਬਲ ਦੇ ਨਾਲ ਮੈਂ ਸਭੋ ਕੁਝ ਕਰ ਸਕਦੀ ਹਾਂ। ਪਰਮੇਸ਼ਰ ਦੇ ਜ਼ੋਰ ਦੇ ਨਾਲ ਮੈਂ ਸਭੋ ਕੁਛ ਕਰ ਸਕਦੀ ਹਾਂ। ਪਰਮੇਸ਼ਰ ਦੀ ਸਾਮਰਥ ਦੇ ਨਾਲ ਮੈਂ ਸਭੋ ਕੁਝ ਕਰ ਸਕਦੀ ਹਾਂ। ਹਾਲੇਲੂਇਆ। ਆਪਦੇ ਆਪ ਨੂੰ ਕਮਜ਼ੋਰ ਨਹੀਂ ਕਹਿਣਾ ਆਪਾਂ। ਹਾਲੇਲੂਇਆ। ਦਾਊਦ ਕਿੱਡਾ ਕੁ ਸੀਗਾ? ਦਾਊਦ ਛੋਟਾ ਜਿਹਾ ਸੀਗਾ। ਹਾਲੇਲੂਇਆ। ਉਹਨੇ ਆਪਦੇ ਆਪ ਨੂੰ ਕਮਜ਼ੋਰ ਨਹੀਂ ਸਮਝਿਆ। ਉਹ ਕਿੱਡਾ ਵੱਡਾ ਉਹਨੇ ਗੋਲੀਅਥ ਮਾਰਤਾ ਸੀ। ਹਾਲੇਲੂਇਆ। ਉਹਨੇ ਹਥਿਆਰ ਵੀ ਨਹੀਂ ਚਲਾਉਣਾ ਸੀ, ਉਹਨੇ ਰੋੜੀ ਨਾਲ ਹੀ, ਡੀਕਰੀ ਨਾਲ ਹੀ ਉਹਨੂੰ ਮਾਰਤਾ ਸੀ। ਹਾਲੇਲੂਇਆ। ਉਹਨੂੰ ਪਤਾ ਸੀਗਾ ਮੇਰੇ 'ਚ ਅੰਦਰ ਬਲ ਕਿਹਦਾ ਵੈ?
ਪਰਮੇਸ਼ਰ ਦਾ। ਆਪਾਂ ਵੀ ਐਂ ਕਹਿਣਾ ਵੈ, ਪਰਮੇਸ਼ਰ ਦੀ ਸਾਮਰਥ ਨਾਲ ਮੈਂ ਸਭੋ ਕੁਝ ਕਰ ਸਕਦੀ ਹਾਂ। ਹਾਲੇਲੂਇਆ। ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਵਾ। ਹਾਲੇਲੂਇਆ। ਆਪਾਂ ਐਵੇਂ ਨਹੀਂ ਮਰੂ ਮਰੂ ਕਰਦੇ, ਲੋਕਾਂ ਕੋਲੇ ਨਹੀਂ ਰੋਂਦੇ ਰਹਿਣਾ। ਗੱਲ ਕਿ ਤੁਹਾਡੇ 'ਚ ਫਾਇਦਾ ਕਿ ਤੁਸੀਂ ਪ੍ਰਭੂ 'ਚ ਆ ਕੇ ਵੀ ਰੋਂਦੇ ਰਹਿੰਦੇ ਆ। ਜੇ ਤੁਹਾਨੂੰ ਕੋਈ ਪੁੱਛੇ ਕਿਵੇਂ ਆ, ਕਿਹਾ ਕਰੋ ਬਹੁਤ ਚੰਗੀ ਹਾਂ ਜਾਂ ਚੰਗਾ। ਪਹਿਲਾਂ ਮੈਂ ਔਖੀ ਸੀ, ਹੁਣ ਤਾਂ ਮੈਂ ਜਦੋਂ ਦੀ ਪ੍ਰਭੂ 'ਚ ਆਈ ਹਾਂ ਬਹੁਤ ਹੀ ਸੌਖੀ ਹਾਂ। ਹਾਲੇਲੂਇਆ। ਹੁਣ ਤਾਂ ਮੈਨੂੰ ਨਾ ਕੋਈ ਬਿਮਾਰੀ ਹੈ ਅਤੇ ਨਾ ਕੋਈ ਚਿੰਤਾ ਵਾ ਅਤੇ ਨਾ ਕੋਈ ਹੈਗਾ। ਹੁਣ ਤਾਂ ਖੁਸ਼ੀਆਂ ਹੀ ਖੁਸ਼ੀਆਂ, ਆਨੰਦ ਹੀ ਆਨੰਦ ਹੈ। Hallelujah, hallelujah. ਕਿਸੇ ਨੂੰ ਨਾ ਆਪਦਾ ਅੰਦਰ ਤਾਂ ਕਿਸੇ ਨੂੰ ਦੱਸਿਆ ਹੀ ਨਾ ਕਰੋ। ਅੰਦਰੋਂ ਭਲਾ ਆਪਾਂ ਜਿੰਨੇ ਵੀ ਮਰਜ਼ੀ ਔਖੇ, ਅੰਦਰੋਂ ਭਲਾ ਆਪਾਂ ਕਰਜ਼ੇ ਲੋਕਾਂ ਦੇ ਦੇਣੇ ਹੈ, ਕੁਛ ਵੀ ਹੈ, ਕਿਹਾ ਕਰੋ ਮੈਂ ਬਹੁਤ ਸੌਖਾ ਮੈਂ। ਹਾਲੇਲੂਇਆ। ਪ੍ਰਭੂ 'ਚ ਆ ਕੇ ਤਾਂ ਮੈਂ ਬਾਹਲਾ ਸੌਖਾ ਹੋ ਗਿਆ। ਹਾਲੇਲੂਇਆ। ਜਦੋਂ ਆਪਾਂ ਇਸ ਤਰ੍ਹਾਂ ਆਪਦੇ ਮੂੰਹ 'ਚੋਂ ਚੰਗਾ ਸ਼ਬਦ ਕੱਢਾਂਗੇ ਤੇ ਪਰਮੇਸ਼ਰ ਕਹੂਗਾ ਇਹ ਤਾਂ ਫੇਰ ਵੀ ਨਹੀਂ ਮਾੜਾ ਕਹਿੰਦਾ, ਮੈਨੂੰ ਸਲਾਹੁੰਦਾ ਵੈ, ਤੇ ਪਰਮੇਸ਼ਰ ਸੱਚਮੁੱਚ ਆਪਣੀਆਂ ਜ਼ਿੰਦਗੀਆਂ ਨੂੰ ਬਦਲ ਦੂਗਾ। ਹਾਲੇਲੂਇਆ। ਇਹ ਬਚਨ ਨੂੰ 7 ਵਾਰੀ ਬੋਲਿਆ ਕਰੋ, ਸੁਬਾਹ ਉੱਠ ਕੇ ਵੀ, ਪਰਮੇਸ਼ਰ ਦੀ ਸਾਮਰਥ ਦੇ ਨਾਲ ਮੈਂ ਸਭੋ ਕੁਝ ਕਰ ਸਕਦੀ ਹਾਂ। ਹਾਲੇਲੂਇਆ। ਰਾਤ ਨੂੰ ਪੈਣ ਲੱਗੇ ਵੀ ਕਿਹਾ ਕਰੋ। ਹਾਲੇਲੂਇਆ। ਵੇਖੋ ਤੁਹਾਡੇ ਕੰਮ ਪਰਮੇਸ਼ਰ ਨੇ ਕਿੱਡੇ ਕਿੱਡੇ ਕਰਨੇ ਹੈ। ਜੇ ਅੱਗੇ ਆਪਾਂ ਨੂੰ ਹੁਣ ਤੱਕ ਉਹਨੇ ਸੰਭਾਲ ਕੇ ਰੱਖਿਆ, ਅੱਗੇ ਵੀ ਸੰਭਾਲ ਕੇ ਰੱਖੂ। ਹਾਲੇਲੂਇਆ। ਜਿਹਦੇ 25 ਦੇ ਵਿੱਚ ਕੰਮ ਨਹੀਂ ਹੋਏ, 26 ਦੇ ਵਿੱਚ ਸੱਚਮੁੱਚ ਪਰਮੇਸ਼ਰ ਤੁਹਾਡੇ ਵੱਡੇ ਵੱਡੇ ਕੰਮ ਕਰੂਗਾ। ਹਾਲੇਲੂਇਆ।